ਉਰਵੰਦ ਦਾ ਕੰਪਾਸਿਓ ਦੇ ਬਰਸਤ ਦੇ ਕਿਰਤਾਂ ਵਿੱਚ ਜਾ ਕੇ ਪ੍ਰਵੇਸ਼ ਕਰਦੀ ਬਨੂਤ ਆਦ ਕਾ ਤੀਨ ਰਾਸਿਸਾਂ ਦੀ ਹੈ ਇਸ ਤਰ੍ਹਾਂ ਸਾਤੇ ਸਾਤੇ ਸਵਤਾਰਿਆ ਪਿਕਲਾ ਪਿਕੁਕਾਲੀ ਸਬਦ ਜਦ ਸਰ ਜੀ ਆਪ ਜੀ ਬड़ों ਤੋਂ ਬड़ों ਦੇ ਆਸ-ਪਾਸ ਚਲੋ ਤਾਂ ਸ਼ੁਰੂ ਹੋ ਕੀ ਬੋਲਿ ਬੋਲਿ ਜੀ ਜੋ ਜੀ ਕਬੀਰ ਦੇ ਬੋਲ ਸੇਤੋ ਬਚਰੇ ਦੇ ਸਿਰ ਕੋ ਨ ਕੰਪਾ ਸਬਾ ਕਾ ਦੇ ਤਾ ਤਾ ਕੋ ਰਖ ਦੇਂ ਪ੍ਰਿਆ ਸੇ ਮਾਰਿ ਸਜਨ ਕਰ ਦੇ ਬੋ ਪਾ ਦੇਸ ਕੀ ਬਤੀ ਜਾਨੇ ਮਾਰਿ ਨਾ ਰਖੋ ਬਟੋਏ ਸੁਭਜ ਕਾਲਾ ਕਰ ਕੋ ਏ ਕਸੋ ਸ੍ਰੀ ਰਿਤਾਰੇ ਜਰਾ ਕਾਲਾ ਕੋ ਡਾਰਿ ਬਾਰ ਬਾਰ ਪ੍ਰਭ ਨੇ ਦ੍ਰਿਸ਼ਤਾ ਆ ਨਾ ਸਾਭ ਗੁਰੂ ਕਾ ਕੇ ਬਹੁ ਸੁਖ ਰਖ ਸੰਗਤ ਸਿੱਕੇ ਸਖਸ ਗਉਦਰੇ ਨਾਮ ਇਤਹਾਸ ਉਦਘਾਉ ਹੋਇ ਅਸਦੀ ਸਤਿਨਾਮ ਦੇ ਨਿਰਮਲਤਾ ਕੇ ਕਰਮ ਅਬ ਤੇ ਉਤੋ ਕੀ ਨਾਮ ਸੁਖ ਬਣੀ ਵਾਜ ਗੁਰਦੀਖਾ ਖਲਸਾ ਮਾਰਕੀਟ ਨੂੰ ਲਾ ਕੇ ਬੇਚਦੇ ਹਾਂ ਮੈਂ ਭਾਈ ਦੇ ਗਰਾਹ ਤੋਂ ਮਸਲਤ ਕਰਦਾ ਉਹ ਬਾਈ ਤੇ ਹੁਣ ਪੂਰੀ ਬੁਲੀ ਚੋੜ ਕਰ ਲੈਣਾ ਅੱਗੇ ਤੇਰੇ ਬਾਤ ਨੇ ਉਸ ਤੋਂ ਨੇ ਉਹ ਮਰਨ ਦਾ ਨਾਮ ਲਿਆ ਅੰਦਰ ਆ ਗਿਆ ਆ ਆਸਤੀ ਬਸ ਤੇ ਬਾਜ ਨਹੀਂ ਆਉਣੀ ਕਿਤਾ ਕਿਈ ਬਾਤ ਹੀ ਹੈ ਆ ਮੇਰਾ ਨਾਮ ਸੰਦੀਪ ਕਪੂਰ ਹੈ ਮੈਂ ਸੀਐਮਡੀ ਆ ਐਸਐਚਆਰ ਲਾਈਫਸਟਾਈਲ ਪ੍ਰਾਈਵੇਟ ਲਿਮਟਿਡ ਦਾ ਇਹ ਸਾਡਾ 44ਵਾਂ ਸਟੋਰ ਹੈ ਪੰਜਾਬ ਦੇ ਵਿੱਚ ਤੇ ਅਗਰ ਅਗਰ ਅਸੀਂ ਇੰਡੀਆ ਦੀ ਗੱਲ ਕਰੀ ਤੇ 132 33ਵਾਂ ਸਟੋਰ ਹੈ ਜੋ ਅਜੇ ਸੀ ਖੋਲੇ ਆਏ ਥੇ ਤੇ ਇੰਡੀਆ ਤੋਂ ਇਲਾਵਾ ਸਾਡੇ ਕਰੀਬਨ 4 ਕੰਟਰੀਜ਼ ਦੇ ਵਿੱਚ चौदह uh, पंद्रह स्टोर है और होर भी खोल रहे हैं सो so, अमृतसर बीइंग मैं खुद अमृतसर तो मेरा जन्म हुआ है और तो बीइंग पंजाबी एंड हम, हमारा साढ़ा जोड़ा प्रोडक्ट है इत बहुत अच्छा वेल एक्सेप्टेड है अमृतसर से ऑलरेडी साढ़े चार स्टोर है तो तरन तारण तो तो, के काफ़ी कस्टमर साढ़े को काफ़ी डिमांड थी तो अभी सोचा कि भाई तरन तारण भी एक दुकान खुली जाए तो हले सॉफ्ट लॉन्च हुई है बहुत अच्छा रिसपोंस है ਅੱਗੇ ਤੁਸੀਂ ਜਲੰਧਰ ਲੁਧਿਆਣਾ ਦੀ ਗੱਲ ਕਰੋ ਤਾਂ ਆਲਰੇਡੀ ਸਾਡੀ ਪ੍ਰੈਜ਼ੈਂਸ ਹੈਗੀ ਹੈ ਸੋ ਪੰਜਾਬ ਦੇ ਲੋਕਾਂ ਨੂੰ ਸਾਡੇ ਪ੍ਰੋਡਕਟ ਦੀ ਕੁਆਲਿਟੀ ਫਿਟਿੰਗ ਪ੍ਰਾਈਸਿੰਗ ਬਹੁਤ अच्छी ਲੱਗਦੀ ਹੈ ਸੋ that is all about our product and ਅਸੀਂ ਜੋ ਪ੍ਰੋਡਕਟ ਬਣਾ ਲਿਆ ਬੇਸਿਕਲੀ ਅਸੀਂ ਯੂਜ਼ ਕਰਦੇ ਆ ਨੈਚੁਰਲ ਫਾਈਬਰ ਅਸੀਂ ਲੋਕ ਸਿੰਥੈਟਿਕ ਯੂਜ਼ ਨਹੀਂ ਕਰਦੇ ਤਾਂ ਕਿ 10 ਮਹੀਨੇ ਤੇ ਗਰਮੀ ਹੈ ਇੱਥੇ ਤੇ ਉਹ ਕਸਟਮਰ ਨੂੰ ਕੰਫਰਟ ਫਿਟਿੰਗ ਔਰ ਫੈਸ਼ਨੇਬਿਲਟੀ ਸੋ ਸਭ ਕੁਝ ਧਿਆਨ ਚ ਰੱਖਦੇ ਹੋਏ ਅਸੀਂ ਆਪਣਾ ਪ੍ਰੋਡਕਟ ਬਣਾ ਰਹੇ ਹਾਂ ਦੂਸਰਾ ਤਾਂ ਅਲੱਗ ਕੀ ਹੈ ਜੀ ਆਪਣੇ ਤੋਂ ਬਾਕੀ ਸਟੋਰਸ ਦੇ ਨਾਲੋਂ ਕੀ ਅਲੱਗ ਹੈ ਆਪਣੇ ਤੋਂ ਅ ਹਰ ਸਟੋਰ ਤੇ ਕਸਟਮਰ ਦੀ ਡਿਮਾਂਡ ਦੇ ਹਿਸਾਬ ਨਾਲ ਉਹਦੀ ਕੈਟਾਗਰੀ ਮੇਨਟੇਨ ਕਰਨਿਆ ਸੀ ਹੁਣ ਇੱਥੇ ਨਵਾਂ ਸਟੋਰ ਖੋਲਿਆ ਹੋ ਸਕਦਾ ਇੱਥੇ ਕੁਝ ਹੋਰ ਡਿਮਾਂਡ ਆਏਗੀ ਤਾਂ ਅਸੀਂ ਉਹ ਕਸਟਮਰ ਦੀ ਡਿਮਾਂਡ ਨੂੰ ਪੂਰਾ ਕਰਨ ਲਈ ਵਾਸਤੇ ਕੁਝ ਹੋਰ ਕੈਟਾਗਰੀ ਵੀ ਕਰਾਂਗੇ ਨਾਰਮਲੀ ਸਰ ਸਾਡੇ ਵੀ ਸੋ ਸ਼ੁਰੂਆਤ ਜਿਹੜੀ ਸੀ ਪਹਿਲਾ ਸਟੋਰ ਕਿੱਥੇ ਸੀ ਪਹਿਲਾ ਸਟੋਰ ਦਿੱਲੀ ਸੀਗਾ ਉਹ ਪੰਜਾਬ ਦੇ ਵਿੱਚ ਟੋਟਲ ਕਿੰਨੇ ਸਟੋਰ ਹੋ ਗਏ ਪੰਜਾਬ 'ਚ ਇਹ 44 ਵਰਸਟ ਹੋ ਰਿਹਾ ਸਾਡਾ ਕੰਪਨੀ ਦੇ ਜਨਸ ਨੂੰ ਜੇ ਕਿਸ ਤਰ੍ਹਾਂ ਦੇ ਆਫਰ ਦੇ ਰਹੇ ਹੋ ਕਸਮਰ ਨੂੰ ਕਸਟਮਰ ਨੂੰ ਆਫਰ ਦੇ ਰਹੇ ਆ ਅਸੀਂ ਆਈ ਥਿੰਕ 10000 ਦੀ ਸ਼ਾਪਿੰਗ ਦੇ ਉੱਤੇ 3000 ਆਫਰ 7000 ਵੀ देयर आर 3 ਡਿਫਰੈਂਟ ਲੈਟਰਸ ਪ੍ਰਾਈਸ ਲੈਟਰ ਜਿਹਦੇ ਉੱਤੇ ਅਸੀਂ ਕਸਟਮਰ ਨੂੰ ਆਫਰ ਕਰ ਰਹੇ ਕਰਵਾ ਚੌਥ ਸਪੈਸ਼ਲ ਕੋਈ ਆਫਰ ਤੁਹਾਡੇ ਕੋਲ ਕਰਵਾ ਚੌਥ ਸਪੈਸ਼ਲ ਅਸੀਂ ਕਰਵਾ ਚੌਥ ਤੋਂ ਸੇ ਬਹੁਤ ਅੱਛੀ ਰੇਂਜ ਬਣਾਈ ਹੈ ਜੋ ਕੁਝ ਆ ਰਹੀ ਹੈ ਕੁਝ ਆ ਰਹੀ ਹੈ ਆਈ ਥਿੰਕ ਦੋ ਤਿੰਨ ਦਿਨਾਂ ਦੇ ਵਿੱਚ ਸਟਾਕ ਹੋਰ ਆ ਰਿਹਾ ਸੋ ਆਈ ਥਿੰਕ ਲੋਗਾਂ ਨੂੰ ਪਸੰਦ ਆਏਗੀ ਸਟਾਰਟਿੰਗ ਰੇਂਜ ਕੀ ਰਹੇਗੀ ਸਟਾਰਟਿੰਗ ਰੇਜ ਸਾਡੀ 1000 ਰੁਪਏ ਤੋਂ ਹੈ 1000 ਰੁਪਏ ਤੋਂ ਲੈ ਕੇ 7000 ਰੁਪਏ ਤੱਕ ਰਹੇਗੀ ਬਟ ਅਗਰ ਤੁਸੀਂ ਦੇਖੋਗੇ ਤਾਂ ਅਸੀਂ ਕੋਈ ਸਿੰਥੈਟਿਕ ਕਪੜਾ ਯੂਜ਼ ਨਹੀਂ ਕਰਦੇ ਅਸੀਂ ਪਿਓਰ ਕਾਟਨ ਜਾਂ ਨੇਚਰਲ ਫਾਈਬਰਸ ਹੀ ਯੂਜ਼ ਕਰਦੇ ਹਾਂ ਤਾਂਕਿ ਕਸਟਮਰ ਨੂੰ ਦੀ ਵੈਲਿਊ ਦਿਖੇ ਤੁਸੀਂ ਸਾਰਾ ਦਿਨ ਪਾ ਕੇ ਵੀ ਕੰਫਰਟੇਬਲ ਫੀਲ ਕਰੋਗੇ ਯੂ ਡੋਨਟ ਫੀਲ ਇਚੀ ਕਿਉਂਕਿ ਸਿੰਥੈਟਿਕ ਨਹੀਂ ਹੈ ਦੇ ਵਿੱਚ ਤੋਂ ਆਈ ਥਿੰਕ ਉਹੀ ਚੀਜ਼ ਪਸੰਦ ਆਈ ਹੈ ਮੈਂ ਪ੍ਰਾਊਡਲੀ ਇਹ ਕਹਿੰਦਾ ਕਿ ਪੰਜਾਬ ਦੇ ਵਿੱਚ ਇਸ ਕੈਟਾਗਰੀ ਦੇ ਇੰਨੇ ਜ਼ਿਆਦਾ ਸ਼ੋਰੂਮ ਕਿਸੇ ਦੀ ਬ੍ਰਾਂਡ ਨਹੀਂ ਹੈਗੇ ਭਾ ਇੰਡੀਆ ਚ ਸੜਾ ਪਹਿਲਾ ਬ੍ਰਾਂਡ ਹੈ ਸਾਡੀ ਕੈਟੇਗਰੀ ਦੇ ਵਿੱਚ ਜਿਹਦੇ 44 ਸਟੋਰ ਹੈਗੇ ਸੋ ਫੈਸ਼ਨ ਜਿਹੜਾ ਉਹ ਚੇਂਜ ਹੋ ਰਿਹਾ ਠੀਕ ਹੈ ਤੇ ਜਿਹੜਾ ਸਟੋਰ ਹੈ ਤੁਹਾਡਾ ਇਹਨੂੰ ਡੇ ਬਾਈ ਡੇ ਜਿਹੜਾ ਅਪਡੇਟ ਕਰੇਗਾ ਨਾਲ ਨਾਲ ਜਿਸ ਤਰ੍ਹਾਂ ਦਾ ਹੋਏਗਾ ਮਾਰਕੀਟ ਦੇ ਵਿੱਚ ਹਾਂਜੀ ਹਰ 15 ਦਿਨ ਬਾਅਦ ਫੈਸ਼ਨ ਹਰ 15 ਦਿਨ ਬਾਅਦ ਸਾਡੀ ਇੱਕ ਨਵੀਂ ਕਲੈਕਸ਼ਨ ਆਉਂਦੀ ਹੈ ਸਟੋਰ ਦੇ ਉੱਤੇ ਸੋ ਕਸਟਮਰ ਨੂੰ ਨਵਾਂਪਨ ਨਹੀਂ ਦਿਖੇਗਾ ਤੇ ਉਹ ਦੁਬਾਰਾ ਨਹੀਂ ਆਏਗਾ ਤੋਂ ਐਹੋ ਹੀ ਤੇ ਕਸਟਮਰ ਦਾ ਪਿਆਰ ਹੈ ਜਿਹੜਾ ਸਾਨੂੰ ਅਸੀਂ ਇੰਨੇ ਸਟੋਰ ਖੋਲ ਲਿੱਤੇ ਔਰ ਹੋਰ ਵੀ ਖੋਲ ਰਹੇ ਹਾਂ सो so, नो फैशन दे अपडेट होते होंगे नई रेंज भी नई कलैक्शन भी चाहिए होंगी तो जो असी हर पंद्रह दिन बाद रिपलैनिश करते हैं और इन्होंने प्रोडक्ट साड़ा बहुत पसंद आया तो so, दे अगर तुम देखोगे तो इन्हों की वाइफ ने भी पाया हो सो so, देखो कस्टमरू जब तक कॉन्फिडेंस नहीं होगा प्रोडक्ट के उ अपनी वो वो ब्रांड उत्ते इनवेस्ट नहीं करेगा सो यू कैन सी शी इज़ हर सैल्फ वेयरिंग दैट ਸੋ ਦੈਟਸ ਅ ਪ੍ਰੂਫ ਆਫ ਐਕਸੈਪਟੈਂਸ ਆਫ ਦਾ ਪ੍ਰੋਡਕਟ ਐਂਡ ਬ੍ਰਾਂਡ ਅਗਰ ਤੁਸੀਂ ਆਪੇ ਕੌਨਫੀਡੈਂਟ ਨਹੀਂ ਹੋ ਕਿ ਮੇਰੀ ਇਹ ਪ੍ਰੋਡਕਟ ਅੱਛਾ ਹੈ ਆਪੇ ਨਹੀਂ ਪਾ ਰਹੇ ਤਾਂ ਦੂਜੇ ਨੂੰ ਕਿਵੇਂ ਵੇਚ ਪਾਓਗੇ ਸੋ ਦਿਸ ਇਜ਼ ਦਾ ਨਿਤਿਨ ਜੀ ਸਰ ਸਾਡੀ ਲਾਰੈਂਸ ਰੋਡ ਤੇ ਸਟੋਰ ਹੈਗੇ ਆ ਸਭੇ ਤੇ ਉਹਨਾਂ ਦਾ ਇਹਨਾਂ ਦਾ ਸਟੋਰ ਪਹਿਲਾ ਕੰਪਨੀ ਸਟੋਰ ਤੇ ਲੱਗੇ ਸੀ ਤੇ ਮੈਂ ਉਹਨਾਂ ਦੇ ਪ੍ਰੋਡਕਟਸ ਆਪਣੀ ਵਾਈਫ ਨੂੰ ਲੈ ਕੇ ਦਿੱਤੇ ਤੇ ਇਸ ਕਰਕੇ ਮੈਨੂੰ ਪਸੰਦ ਆਇਆ ਪ੍ਰੋਡਕਟਸ ਤੇ ਇਸ ਕਰਕੇ ਆਪਾਂ ਇਹਦੀ ਫਰੈਂਚਾਈਜ਼ੀ ਲਈ ਤੇ ਤਰਨ ਤਰਨ ਚ ਸੋਲਿਆ ਸਟੋਰ ਕਿੰਨਾ ਕ ਲੱਗਦਾ ਵੀ ਤੁਸੀਂ ਮੈਨੇਜ ਕਰ ਪਾਓਗੇ ਤਰਨਤਾਰਨ ਦਾ ਫੈਸ਼ਨ ਤੇ ਅੰਮ੍ਰਿਤਸਰ ਦੇ ਫੈਸ਼ਨ ਨੂੰ ਸੇਮ ਫੈਸ਼ਨ ਹੈ ਅੰਮ੍ਰਿਤਸਰ ਦੇ ਤੇ ਤਰਨਤਾਰਨ ਦੇ ਲੋਕ ਸੇਮ ਨੇ ਜੀ ਤਰਨਤਾਰਨ ਦੇ ਲੋਕ ਹੀ ਉੱਥੇ ਸ਼ੋਪਿੰਗ ਕਰਨ ਜਾਂਦੇ ਸੀ ਜੀ ਸੇਮ ਹੀ ਲੋਕ ਨੇ ਸੇਮ ਹੀ ਪਹਿਲੇ ਜੀ ਹਾਂ ਸਟੋਰ ਕਰਨ ਦੇ ਵਿੱਚ ਸਟੋਰ ਕੀ ਹਾਂ ਜੀ ਸਟੋਰ ਓਪਨ ਕੀਤਾ ਜੀ ਹਾਂ ਤਰਨਤਾਰਨ ਦੇ ਵਿੱਚ ਨੀਟ ਸੀਗੀ ਐਕਚੁਅਲੀ ਜੀ ਇਹ ਸਟੋਰ ਦੀ ਹਾਂਜੀ ਠੀਕ ਹੈ